ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬ ਦੇ CM ਭਗਵੰਤ ਮਾਨ ਦੀ ਜਿਹੜੀ ਸਿਹਤ ਹੈ, ਉਹ ਹੋਰ ਵਿਗੜ ਗਈ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ CM ਭਗਵੰਤ ਮਾਨ ਜਿਹੜੇ ਪੰਜਾਬ ਦੌਰੇ ਤੇ ਚੱਲ ਰਹੇ ਸੀ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਹੜ੍ਹਾਂ ਦੀ ਸਥਿਤੀ ਹੈ, ਉਹ ਗੰਭੀਰ ਬਣੀ ਹੋਈ ਸੀ। ਲੋਕਾਂ ਦੀਆਂ ਫਸਲਾਂ ਨੇ ਜਿਹੜੀਆਂ ਉਹ ਹੜ੍ਹਾਂ ਦੇ ਵਿੱਚ ਤਬਾਹ ਹੋ ਗਈਆਂ ਸੀ ਤੇ ਲੋਕਾਂ ਦੇ ਜਿਹੜੇ ਘਰ ਨੇ, ਉਹ ਵੀ ਪਾਣੀ ਦੇ ਵਿੱਚ ਡੁੱਬ ਗਏ ਸੀ, ਜਿਸ ਦੇ ਚੱਲਦਿਆਂ ਜਿਹੜੇ ਪੰਜਾਬ ਦੇ CM ਭਗਵੰਤ ਮਾਨ ਨੇ, ਉਹ ਪੰਜਾਬ ਦੇ ਦੌਰੇ ਤੇ ਚੱਲ ਰਹੇ ਸੀ ਤੇ ਜਾਇਜ਼ਾ ਲੈ ਰਹੇ ਸੀ ਕਿ ਪੰਜਾਬ ਦੇ ਇਸ ਸਮੇਂ ਕੀ ਹਾਲਾਤ ਬਣੇ ਹੋਏ ਨੇ, ਜਿਸ ਤੋਂ ਬਾਅਦ ਪੰਜਾਬ ਦੇ CM ਭਗਵੰਤ ਮਾਨ ਨੇ ਜਿਹੜੇ ਉਹਨਾਂ ਦੀ ਹਾਲਤ ਵਿਗੜ ਗਈ ਸੀ। ਕੱਲ੍ਹ ਜਿਹੜੇ ਪੰਜਾਬ ਦੇ CM ਨੇ, ਉਹਨਾਂ ਨੇ ਗੁਰਦਾਸਪੁਰ ਦੇ ਦੌਰੇ ਤੇ ਜਾਇਜ਼ਾ ਲੈਣ ਦੇ ਲਈ ਜਾਣਾ ਸੀ, ਪਰ ਅਚਾਨਕ ਉਹਨਾਂ ਦੀ ਇੱਕਦਮ ਹੀ ਸਿਹਤ ਵਿਗੜ ਜਾਂਦੀ ਹੈ, ਜਿਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਵੀ ਉਹਨਾਂ ਨੂੰ ਮਿਲਣ ਦੇ ਲਈ ਆਏ ਸੀ। ਤੁਹਾਨੂੰ ਦੱਸ ਦਈਏ ਕਿ ਅੱਜ ਅਚਾਨਕ ਫਿਰ ਤੋਂ ਜਿਹੜੇ CM ਨੇ, ਉਹਨਾਂ ਦੀ ਸਿਹਤ ਹੈ ਜਿਹੜੀ ਉਹ ਹੋਰ ਜ਼ਿਆਦਾ ਵਿਗੜ ਜਾਂਦੀ ਹੈ। ਅੱਜ ਉਹਨਾਂ ਨੇ ਸ਼ਾਮ ਨੂੰ ਇੱਕ ਮੀਟਿੰਗ ਰੱਖੀ ਸੀ, ਜਿਸ ਦੇ ਵਿੱਚ ਪੰਜਾਬ ਦੇ ਵਿੱਚ ਜੋ ਹੜ੍ਹਾਂ ਦੀ ਸਥਿਤੀ ਬਣੀ ਹੈ, ਉਸ ਨੂੰ ਲੈ ਕੇ ਇੱਕ ਬੈਠਕ ਕਰਨੀ ਸੀ ਤੇ ਦੇਖਣਾ ਸੀ ਕਿ ਅਗਲੀ ਜਿਹੜੀ ਰਣਨੀਤੀ ਹੈ, ਉਹ ਕੀ ਰਹੇਗੀ। ਅੱਜ ਸ਼ਾਮ ਨੂੰ ਕੈਬਨਿਟ ਮੀਟਿੰਗ ਰੱਖੀ ਗਈ ਸੀ, ਬਟ ਅਚਾਨਕ ਹੈ ਜਿਹੜੀ ਉਹਨਾਂ ਦੀ ਸਿਹਤ ਵਿਗੜ ਜਾਂਦੀ ਹੈ, ਜਿਸ ਦੇ ਚੱਲਦਿਆਂ ਜਿਹੜੀ ਕੈਬਨਿਟ ਮੀਟਿੰਗ ਹੈ, ਉਹ ਵੀ ਮੁਲਤਵੀ ਕਰ ਦਿੱਤੀ ਜਾਂਦੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਵੇਲੇ ਦੀ ਵੱਡੀ ਖਬਰ ਹੈ, ਪੰਜਾਬ ਦੇ CM ਭਗਵੰਤ ਮਾਨ ਦੀ ਜਿਹੜੀ ਹਾਲਤ ਹੈ, ਉਹ ਵਿਗੜ ਗਈ ਹੈ। ਕੱਲ੍ਹ ਉਹਨਾਂ ਦੀ ਹਾਲਤ ਜਿਹੜੀ ਇੱਕ ਵਾਰ ਵਿਗੜੀ ਸੀ, ਬਟ ਉਸ ਤੋਂ ਬਾਅਦ 'ਚ ਥੋੜ੍ਹਾ ਸੁਧਾਰ ਦੇਖਿਆ ਗਿਆ ਸੀ। ਹਾਲਾਂਕਿ ਅੱਜ ਮੁੜ ਤੋਂ ਕੈਬਨਿਟ ਮੀਟਿੰਗ ਰੱਖੀ ਗਈ ਸੀ, ਜਿਸ ਦੇ ਚੱਲਦਿਆਂ ਪੰਜਾਬ ਦੇ CM ਭਗਵੰਤ ਮਾਨ ਦੀ ਜਿਹੜੀ ਹਾਲਤ ਹੈ, ਉਹ ਇੱਕ ਵਾਰ ਫਿਰ ਤੋਂ ਵਿਗੜਦੀ ਹੋਈ ਨਜ਼ਰ ਆ ਰਹੀ ਹੈ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬ ਦੇ CM ਭਗਵੰਤ ਮਾਨ ਦੀ ਜਿਹੜੀ ਸਿਹਤ ਹੈ, ਉਹ ਹੋਰ ਵਿਗੜ ਗਈ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ CM ਭਗਵੰਤ ਮਾਨ ਜਿਹੜੇ ਪੰਜਾਬ ਦੌਰੇ ਤੇ ਚੱਲ ਰਹੇ ਸੀ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਹੜ੍ਹਾਂ ਦੀ ਸਥਿਤੀ ਹੈ, ਉਹ ਗੰਭੀਰ ਬਣੀ ਹੋਈ ਸੀ। ਲੋਕਾਂ ਦੀਆਂ ਫਸਲਾਂ ਨੇ ਜਿਹੜੀਆਂ ਉਹ ਹੜ੍ਹਾਂ ਦੇ ਵਿੱਚ ਤਬਾਹ ਹੋ ਗਈਆਂ ਸੀ ਤੇ ਲੋਕਾਂ ਦੇ ਜਿਹੜੇ ਘਰ ਨੇ, ਉਹ ਵੀ ਪਾਣੀ ਦੇ ਵਿੱਚ ਡੁੱਬ ਗਏ ਸੀ, ਜਿਸ ਦੇ ਚੱਲਦਿਆਂ ਜਿਹੜੇ ਪੰਜਾਬ ਦੇ CM ਭਗਵੰਤ ਮਾਨ ਨੇ, ਉਹ ਪੰਜਾਬ ਦੇ ਦੌਰੇ ਤੇ ਚੱਲ ਰਹੇ ਸੀ ਤੇ ਜਾਇਜ਼ਾ ਲੈ ਰਹੇ ਸੀ ਕਿ ਪੰਜਾਬ ਦੇ ਇਸ ਸਮੇਂ ਕੀ ਹਾਲਾਤ ਬਣੇ ਹੋਏ ਨੇ, ਜਿਸ ਤੋਂ ਬਾਅਦ ਪੰਜਾਬ ਦੇ CM ਭਗਵੰਤ ਮਾਨ ਨੇ ਜਿਹੜੇ ਉਹਨਾਂ ਦੀ ਹਾਲਤ ਵਿਗੜ ਗਈ ਸੀ। ਕੱਲ੍ਹ ਜਿਹੜੇ ਪੰਜਾਬ ਦੇ CM ਨੇ, ਉਹਨਾਂ ਨੇ ਗੁਰਦਾਸਪੁਰ ਦੇ ਦੌਰੇ ਤੇ ਜਾਇਜ਼ਾ ਲੈਣ ਦੇ ਲਈ ਜਾਣਾ ਸੀ, ਪਰ ਅਚਾਨਕ ਉਹਨਾਂ ਦੀ ਇੱਕਦਮ ਹੀ ਸਿਹਤ ਵਿਗੜ ਜਾਂਦੀ ਹੈ, ਜਿਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਵੀ ਉਹਨਾਂ ਨੂੰ ਮਿਲਣ ਦੇ ਲਈ ਆਏ ਸੀ। ਤੁਹਾਨੂੰ ਦੱਸ ਦਈਏ ਕਿ ਅੱਜ ਅਚਾਨਕ ਫਿਰ ਤੋਂ ਜਿਹੜੇ CM ਨੇ, ਉਹਨਾਂ ਦੀ ਸਿਹਤ ਹੈ ਜਿਹੜੀ ਉਹ ਹੋਰ ਜ਼ਿਆਦਾ ਵਿਗੜ ਜਾਂਦੀ ਹੈ। ਅੱਜ ਉਹਨਾਂ ਨੇ ਸ਼ਾਮ ਨੂੰ ਇੱਕ ਮੀਟਿੰਗ ਰੱਖੀ ਸੀ, ਜਿਸ ਦੇ ਵਿੱਚ ਪੰਜਾਬ ਦੇ ਵਿੱਚ ਜੋ ਹੜ੍ਹਾਂ ਦੀ ਸਥਿਤੀ ਬਣੀ ਹੈ, ਉਸ ਨੂੰ ਲੈ ਕੇ ਇੱਕ ਬੈਠਕ ਕਰਨੀ ਸੀ ਤੇ ਦੇਖਣਾ ਸੀ ਕਿ ਅਗਲੀ ਜਿਹੜੀ ਰਣਨੀਤੀ ਹੈ, ਉਹ ਕੀ ਰਹੇਗੀ। ਅੱਜ ਸ਼ਾਮ ਨੂੰ ਕੈਬਨਿਟ ਮੀਟਿੰਗ ਰੱਖੀ ਗਈ ਸੀ, ਬਟ ਅਚਾਨਕ ਹੈ ਜਿਹੜੀ ਉਹਨਾਂ ਦੀ ਸਿਹਤ ਵਿਗੜ ਜਾਂਦੀ ਹੈ, ਜਿਸ ਦੇ ਚੱਲਦਿਆਂ ਜਿਹੜੀ ਕੈਬਨਿਟ ਮੀਟਿੰਗ ਹੈ, ਉਹ ਵੀ ਮੁਲਤਵੀ ਕਰ ਦਿੱਤੀ ਜਾਂਦੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਵੇਲੇ ਦੀ ਵੱਡੀ ਖਬਰ ਹੈ, ਪੰਜਾਬ ਦੇ CM ਭਗਵੰਤ ਮਾਨ ਦੀ ਜਿਹੜੀ ਹਾਲਤ ਹੈ, ਉਹ ਵਿਗੜ ਗਈ ਹੈ। ਕੱਲ੍ਹ ਉਹਨਾਂ ਦੀ ਹਾਲਤ ਜਿਹੜੀ ਇੱਕ ਵਾਰ ਵਿਗੜੀ ਸੀ, ਬਟ ਉਸ ਤੋਂ ਬਾਅਦ 'ਚ ਥੋੜ੍ਹਾ ਸੁਧਾਰ ਦੇਖਿਆ ਗਿਆ ਸੀ। ਹਾਲਾਂਕਿ ਅੱਜ ਮੁੜ ਤੋਂ ਕੈਬਨਿਟ ਮੀਟਿੰਗ ਰੱਖੀ ਗਈ ਸੀ, ਜਿਸ ਦੇ ਚੱਲਦਿਆਂ ਪੰਜਾਬ ਦੇ CM ਭਗਵੰਤ ਮਾਨ ਦੀ ਜਿਹੜੀ ਹਾਲਤ ਹੈ, ਉਹ ਇੱਕ ਵਾਰ ਫਿਰ ਤੋਂ ਵਿਗੜਦੀ ਹੋਈ ਨਜ਼ਰ ਆ ਰਹੀ ਹੈ।